मेरा नाम कमलजीत शाही ਜਿਹਦੇ ਨਾਲ ਮੇਰੇ ਸਾਥੀ ਨੇ ਰਪਿੰਦਰ ਸਿੰਘ ਗਿੱਲ ਤੇ ਅਸੀਂ ਖੇਲੋ ਮਾਸਟਰ ਦੇ ਵਿੱਚ ਜਿਹੜੀਆਂ ਤੀਜੀਆਂ ਹੋਈਆਂ ਨੇ}{|\text{National Games}} ਦਿੱਲੀ ਦੇ ਵਿੱਚ ਉੱਥੇ ਅਸੀਂ 45 ਦੇ ਵਿੱਚ ਤੇ 55 ਦੇ ਵਿੱਚ ਦੋ ਟੀਮਾਂ ਪੰਜਾਬ ਵੱਲੋਂ ਗਈਆਂ ਸੀਆਂ ਜਿਹੜੀ 45 ਦੀ ਟੀਮ ਹੈ ਉਹਨੇ ਸਿਲਵਰ ਮੈਡਲ ਜਿੱਤਿਆ ਤੇ ਫਰਸਟ ਉਹਨਾਂ ਦੇ ਵਿੱਚ Shimla ਦੀ ਟੀਮ ਸੀ ਜੀ ਹਿਮਾਚਲ ਦੀ ਤੇ 55 ਦੇ ਵਿੱਚ ਸਾਡੀ ਟੀਮ ਜਿਹੜੀ ਹੈ ਆ 골ਡ ਮੈਡਲ ਜਿੱਤ ਕੇ ਪਾਈ ਹੈ ਤੇ ਬਾਕੀ ਮੇਰੇ ਸਾਥੀ ਨੇ ਜਿਹੜੇ ਸਾਡੀ ਟੀਮ ਦੇ ਵਿੱਚ ਚਾਰ 올림픽 ਖੇਡ ਰਹੇ ਸੀਗੇ ਤੇ ਬੜੀ ਵਧੀਆ ਜਿਹੜੀ ਅਸੀਂ ਇਹ ਗੇਮ ਜਿੱਤ ਗਏ ਆਪਣੇ ਬਾਪਾ ਜਾਂ ਇਹਦੇ ਵਿੱਚ ਮੈਂ ਕੰਡੀਸ਼ਨ ਕਰਨੀ ਚਾਹੁੰਦਾ ਕਿ ਇਹਦੇ ਵਿੱਚ ਸੱਤ ਪਲੇਅਰ ਜਿਹੜੇ ਸੀਗੇ ਸੰਭਾਲੇ ਦੇ ਸੀ। मोस्टਲੀ ਮੁਕਾਬਲਾ ਜਿਹੜਾ ਪੰਜਾਬ ਦਾ ਸੀਗਾ 55 ਦੇ ਦਾ ਸਾਡੀ ਬਹੁਤ ਅੱਪਰ ਹੈਂਡ ਸੀਗਾ। ਜਿਹੜਾ ਪਹਿਲਾ ਮੈਚ ਅਸੀਂ ਜਿੱਤਿਆ 11 0 ਤੇ ਜਿੱਤਿਆ ਸੀਗਾ ਤੇ ਫਾਈਨਲ ਦੇ ਵਿੱਚ ਵੀ ਅਸੀਂ 2-0 ਤੋਂ ਜਿੱਤੇ ਆ ਆ 45 ਦੇ ਵਿੱਚ ਮੁਕਾਬਲਾ ਬਹੁਤ ਸਖ਼ਤ ਸੀਗਾ ਉਹਨਾਂ ਦੀ ਟੀਮ ਤੋਂ ਅਸੀਂ ਇੱਕ ਮੈਚ ਜਿਹੜਾ ਫਾਈਨਲ ਮੈਚ ਲੂਜ਼ ਕੀਤਾ 1-0 ਤੇ ਅਸੀਂ ਹਾਰੇ ਅਤੇ ਸਾਡਾ ਸਿਲਵਰ ਮੈਡਲ ਆਇਆ ਤੇ ਜਿਹੜਾ ਹਿਮਾਚਲ ਸੀਗਾ ਉਹ 골 ਲੈ ਕੇ ਪਹਿਲੇ ਨੰਬਰ ਤੇ ਰਿਹਾ ਜਿਹਦੇ ਮਾਸਟਰ ਫੇਮਸ ਹੋਈਏ ਨੇ ਉਹਦੇ ਵਿੱਚ ਸਾਡੇ ਸਿਵਰਾਲੇ ਸ਼ਹਿਰ ਦੀ ਇਲਾਕੇ ਦੀ ਟੀਮ ਆ ਜਿਹੜੀ ਹਾਕੀ ਦੀ 45 ਸਾਲਾਂ ਤੇ 55 ਸਾਲਾਂ ਦੀ ਟਿਕਣ ਗਈ ਸੀ ਉਹਦੇ ਵਿੱਚ ਤੇ ਦੋਨੇ ਜਿਹੜੇ ਮੈਡਲ ਆਏ ਨੇ ਉਹਦੇ ਵਿੱਚ ਮੈਂ ਸਾਰੀ ਟੀਮ ਨੂੰ ਵਧਾਈ ਦੇਣਾ ਚਾਹੁੰਨਾ ਆਪਣੇ ਵੱਲੋਂ ਆਪਣੇ ਪਰਿਵਾਰ ਵੱਲੋਂ ਵੀ ਪਾਰਟੀ ਵੱਲੋਂ ਤੇ ਸਭਰਾਣੇ ਇਲਾਕੇ ਵੱਲੋਂ ਕਿਉਂਕਿ ਜਿਹੜੇ ਖਿਡਾਰੀ ਨੇ ਸਾਰੇ ਮੈਂ ਸਮਝਦਾ ਕਿ ਰਾਸ਼ਟਰੀ ਅੰਤਰਰਾਸ਼ਟਰੀ ਖਿਡਾਰੀ ਨੇ ਸਾਰੇ ਇਹ ਪਹਿਲਾਂ ਅਸਟ੍ਰੇਲੀਆ ਵੀ ਖੇਡ ਕੇ ਨੇ ਉੱਤੇ ਵੀ ਮੈਡਲ ਜਿੱਤ ਕੇ ਲੈ ਕੇ ਆਏ ਨੇ ਔਰ ਵੱਖ-ਵੱਖ ਮੈਂ ਸਮਝਦਾ ਕਿ ਇਹ ਜਿਹੜੇ ਨਗਰਾਂ ਤੋਂ ਇਲਾਕੇ ਤੋਂ ਸ਼ਹਿਰ ਤੋਂ ਜਿਹੜੇ ਖਿਡਾਰੀ ਨੇ ਇਹ ਮੈਂ ਸਮਝਦਾ ਨੌਕਰੀ ਵੀ ਕਰਦੇ ਨੇ ਟੀਚਰ ਵੀ ਨੇ ਡਾਕਟਰ ਵੀ ਨੇ ਵੱਖ-ਵੱਖ ਮੈਂ ਸਮਝਦਾ ਕਿ ਜਿਹੜੇ ਇਹ ਗੇਮਾਂ ਦੇ ਵਿੱਚ ਆਪਣਾ ਭਾਗ ਲੈਂਦੇ ਨੇ ਇਹਨਾਂ ਨੇ ਨੌਸਮ ਦਾ ਕੋਈ ਬਹੁਤ ਵੱਡਾ ਜਿਹੜਾ ਅ ਵੱਡਾ ਟੂਰਨਾਮੈਂਟ ਹੋਇਆ ਸੀ ਉਹਦੇ ਵਿੱਚ ਗੋਲਫ ਮੈਟਨ ਤੇ ਸਿਲਵਰ ਮੈਟਨ ਜਿੱਤ ਕੇ ਆਨੇ ਅੱਜ ਇਹਨਾਂ ਦਾ ਸਨਮਾਨ ਰੱਖਿਆ ਗਿਆ ਸਾਰੇ ਇਲਾਕੇ ਵੱਲੋਂ ਸ਼ਹਿਰ ਵੱਲੋਂ ਅੱਜ ਇਹਨਾਂ ਦਾ ਸਨਮਾਨ ਕਰਦੇ ਅਸੀਂ ਬਹੁਤ ਹੀ ਖੁਸ਼ੀ ਮਹਿਸੂਸ ਕਰਦੇ ਆ ਮੈਂ ਐਡਵੋਕੇਟ ਦਿਲਜੀਤ ਸਿੰਘ ਸਾਹੀ ਅੱਜ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਮਰਾਲੇ ਸ਼ਹਿਰ ਦੇ ਨੌ ਪਲੇਅਰ ਜਿਨ੍ਹਾਂ ਚੋਂ 10ਵਾਂ ਪਲੇਅਰ ਪਿੰਡ ਰਾਮਪੁਰ ਨੇੜੇ ਉਹਦਾ ਸੀਗਾ ਤੇ ਉਹ ਦਿੱਲੀ ਤੋਂ 55 ਸਾਲ ਦੀ ਟੀਮ ਔਰ 45 ਸਾਲ ਵਾਲੀ ਟੀਮ ਦੇ ਵਿੱਚ 골ਡ ਔਰ ਸਿਮਿਲਰ ਮੈਡਲ ਲੈ ਕੇ ਆਏ ਨੇ ਤੇ ਤੀਜਾ ਖੇਲੋ ਭਾਰਤ ਜਿਹੜਾ ਉੱਥੇ ਮੈਚ ਹੋਇਆ ਸੀਗਾ ਉਹਦੇ ਵਿੱਚੋਂ ਹੋਏ ਇਹਨਾਂ ਨੇ ਸਾਰੇ ਇੰਡੀਆ ਦੇ ਵਿੱਚੋਂ 골ਡ ਜਿੱਤਿਆ ਹੈਗਾ ਔਰ ਸਮਰਾਲੇ ਦੀ ਉਹ ਸਾਰੀ ਟੀਮ ਸੀਗੀ ਇਸ ਕਰਕੇ ਸਮਰਾਲੇ ਇਲਾਕੇ ਦੇ ਲੋਕਾਂ ਦਾ ਇਹ ਅਰਜ ਬਣਦਾ ਸੀਗਾ ਕਿ ਇਸ ਟੀਮ ਦੇ ਆਉਣ ਤੇ ਉਹਨਾਂ ਦਾ ਸਵਾਗਤ ਕਰੀਏ ਇਸੇ ਕਰਕੇ ਅੱਜ ਜਿਹੜਾ ਫੰਕਸ਼ਨ ਕੀਤਾ ਹੈਗਾ ਅਸੀਂ ਔਰ ਇਸ ਸਵਾਗਤ ਦੇ ਵਿੱਚ ਸਾਡੇ ਨਾਲ ਸਾਬਕਾ ਐਮਐਲਏ ਜਗਜੀਤ ਸਿੰਘ ਖੀਰਨੀਆਂ ਕਰਨਵੀਰ ਸਿੰਘ ਢਿੱਲੋਂ ਸਰਦਾਰ ਅਮਰੀਕ ਸਿੰਘ ਢਿੱਲੋਂ ਔਰ ਜਗਤਾਰ ਸਿੰਘ ਐਮਐਲਏ ਮੌਜੂਦਾ ਨੇ ਉਹ ਸ਼ੁਭ ਕਾਮਨਾਵਾਂ ਭੇਜੀਆਂ ਹੈਗੀਆਂ ਨੇ ਉਹ ਆ ਮੁਰੇ ਹੋ ਕੇ ਉਹਨਾਂ ਨੇ ਸਵਾਗਤ ਕੀਤਾ ਮੈਨੂੰ ਲੱਗਦੀ ਹੈ ਸਾਰੇ ਸਮਰਾਲੇ ਵੱਲੋਂ ਮੈਂ ਫਿਰ ਤੋਂ ਸਾਰੇ ਪਲੇਅਰਾਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਨੈਸ਼ਨਲ ਪੱਧਰ ਤੇ ਜੋ ਤੀਜੀ ਖੇਲੋ ਮਾਸਟਰਸ ਗੇਮ ਜੁਈਆਂ ਨੇ ਜੋ ਕਿ ਸੀਨੀਅਰ ਪਲੇਅਰਸ ਵਾਸਤੇ ਜਿਨ੍ਹਾਂ ਨੂੰ ਆਮ ਤੌਰ ਤੇ ਕੋਈ ਪਲੈਟਫਾਰਮ ਨਹੀਂ ਮਿਲਦਾ ਕੁਛ ਉਮਰ ਤੋਂ ਬਾਅਦ ਉਹਨਾਂ ਵਾਸਤੇ ਸਰਕਾਰ ਵੱਲੋਂ ਇੱਕ ਪਲੈਟਫਾਰਮ ਬਣਾਇਆ ਗਿਆ। ਔਰ ਉਸ ਪਲੈਟਫਾਰਮ ਤੇ ਨੈਸ਼ਨਲ ਲੈਵਲ ਤੇ ਜਾ ਕੇ ਸਮਰਾਲੇ ਦੇ ਅ 8 ਪਲੇਅਰ ਜਿਹੜੇ ਹੈਗੇ ਨੇ ਅਕਤਿਆ 10 ਸਮਰਾਲੇ ਹਲਕੇ ਦੇ ਉਹ ਸਮਰਾਲੇ ਦਾ ਨਾਮ ਰੌਸ਼ਨ ਕਰਕੇ ਆਏ ਨੇ 55 ਸਾਲ ਔਰ 45 ਸਾਲ ਦੀ ਉਮਰ ਚ 골ਡ ਮੈਡਲ ਔਰ ਸਿਲਵਰ ਮੈਡਲ ਜਿਹੜਾ ਉਹ ਲੈ ਕੇ ਆਏ ਨੇ ਔਰ ਇਸ ਖੁਸ਼ੀ ਨੂੰ ਸਾਂਝੀ ਕਰਨ ਵਾਸਤੇ ਸਮਰਾਲੇ ਦੇ ਜਿਹੜੇ ਉੱਪਰ ਸਖਸ਼ੀਤਾ ਸੀ ਇੰਨਾ ਚ ਅ ਜੈਨੀ ਪੰਗਲਾ ਜੀ ਚਕਜੀਵਨ ਸਿੰਘ ਖੀਰਨੇ ਸਾਹਿਬ ਸਾਬ ਦਾ ਐਮਐਲਏ ਐਡਵੋਕੇਟ ਸਾਹੀ ਸਾਹਿਬ ਸਾਹੀ ਸਪੋਰਟਸ ਕੰਪਲੈਕਸ ਤੋਂ ਸਪਾਈਸਾਈ ਸਪੋਰਟਸ ਅਕੈਡਮੀ ਤੋਂ ਸਾਹੀ ਜੀ ਇਹ ਸਾਰੇ ਰਲ ਮਿਲ ਕੇ ਇਹਨਾਂ ਨੇ ਪ੍ਰੋਗਰਾਮ ਬਣਾਇਆ ਔਰ ਸਾਡੇ ਖਿਡਾਰੀ ਸਾਥੀਆਂ ਨੂੰ ਸੀਨੀਅਰ ਖਿਡਾਰੀ ਸਾਥੀਆਂ ਨੂੰ ਪ੍ਰੇਰਣਾ ਔਰ ਉਤਸ਼ਾਹ ਕਰਨ ਦਾ ਦੇਣ ਵਾਸਤੇ ਅਸੀਂ ਸਾਰੇ ਇਕੱਠੇ ਹੋ ਕੇ ਨੂੰ ਸੰਕਤ ਕਰਨ ਵਾਸਤੇ ਪਹੁੰਚੇ ਜ਼ਰੂਰੀ ਹੈ ਗੱਲਾਂ ਬਹੁਤ ਹੀ ਕਰਨੀਆਂ ਨੇ ਇਹ ਜਿਹੜੇ ਛੋਟੇ ਛੋਟੇ ਪ੍ਰੋਗਰਾਮ ਨੇ ਛੋਟੇ ਛੋਟੀਆਂ ਜਿਹੜੀਆਂ ਇਹ ਜੋ ਸੰਕੇਤ ਹੁੰਦੇ ਨੇ ਇਹ ਦਿਨੇ ਬੜੇ ਜ਼ਰੂਰੀ ਹੁੰਦੇ ਨੇ ਜਿੰਨਾ ਕਰਕੇ ਇਹਨਾਂ ਦਾ ਵੀ ਜਿਹੜਾ ਹੌਸਲਾ ਹੈ ਉਹ ਵੱਧਦਾ ਹੈ ਔਰ ਨਾਲ ਹੀ ਇਹ ਸਾਰ ਇਸ ਜਿਹੜਾ ਸੋਸਾਇਟੀ ਹੈ ਉਹਨੂੰ ਵੀ ਪਤਾ ਲੱਗਦਾ ਹੈ ਵੀ ਜਿਹੜਾ ਬੰਦਾ ਸੰਭਰਾਲੇ ਦਾ ਹੈ ਆਪਣੇ ਘਰ ਦਾ ਹੈ ਆਪਣੇ ਪਰਿਵਾਰ ਦਾ ਨਾਮ ਰੌਸ਼ਨ ਕਰਕੇ ਆਉਂਦਾ ਹੈ ਉਹਨੂੰ ਕਿਸ ਤਰੀਕੇ ਸਾਰੇ ਗੱਲ ਨਾਲੋਂ ਸੋ ਬਹੁਤ ਖੁਸ਼ੀ ਹੁੰਦੀ ਹੈ ਦੇਖ ਕੇ ਜਦੋਂ ਇਸ ਉਮਰ 'ਚ ਵੀ ਆ ਕੇ ਉਹ ਖੇਡ ਦਾ ਪਿਆਰ ਜਿਹੜਾ ਹੈ ਇਹਨਾਂ ਨੂੰ ਦਿੱਲੀ ਤੱਕ ਹੋਰ ਦੂਰ ਦੂਸਾ ਮਤ ਲੈ ਕੇ ਜਾਂਦਾ ਸੋ ਬਹੁਤ ਖੁਸ਼ੀ ਦੀ ਗੱਲ ਔਰ ਮਿਆਸ ਕਰਦਾ ਹਾਂ ਵੀ ਆਉਣ ਵਾਲੇ ਸਮੇਂ 'ਚ ਇਹ ਹੋਰ ਇਸ ਤਰੀਕੇ ਮੱਲਾਂਗੇ ਮਾਤ ਰਣਗੇ ਤੇ ਜਿਹੜਾ ਖੇਲੋ ਮਾਸਟਰ ਗੇਮ ਦੀ ਚੈਂਪੀਅਨਸ਼ਿਪ ਹੈ ਜਿਹੜੀ 2023 ਦਿੱਲੀ ਵਿੱਚ ਹੀ ਹੋਈ ਆ ਜਿਹਦੇ ਵਿੱਚ ਪੰਜਾਬ ਦੀਆਂ ਦੋ ਟੀਮਾਂ ਇੱਕ 45 ਸਾਲ ਵਾਲੀਆਂ ਇੱਕ 55 ਸਾਲ ਵਾਲੀਆਂ ਦੋ ਟੀਮਾਂ ਗਈਆਂ ਖੇਡਣ ਵਾਸਤੇ ਉੱਥੇ ਮਾਸਟਰ ਗੇਮ ਦੇ ਵਿੱਚ ਜਿਹਦੇ ਵਿੱਚ ਸਾਡੇ ਸਮਰਾਲੇ ਹਲਕੇ ਦੇ ਨੌ ਪਲੇਅਰ ਖੇਲੇ ਅਰ ਉਹਦੇ ਵਿੱਚੋਂ ਜਿਹੜੀ 45 ਸਾਲਾਂ ਸੀ ਉਹਦੇ ਵਿੱਚੋਂ ਸਿਲਵਰ ਮੈਡਲ ਲੈ ਕੇ ਆਏ ਨੇ 55 ਸਾਲ ਵਾਲੀ ਦੇ ਵਿੱਚੋਂ 골ਡ ਮੈਡਲ ਮਿਲਿਆ ਇਹਦਾ ਅੱਜ ਫੰਕਸ਼ਨ ਕਿੰਡਰ ਗਾਰਟਨ ਸਕੂਲ ਦੇ ਵਿੱਚ ਉਹਨਾਂ ਦਾ ਸਨਮਾਨ ਕਰਨ ਵਾਸਤੇ ਪਲੇਅਰਾਂ ਦਾ ਰੱਖਿਆ ਗਿਆ ਜਿਹਦੇ ਵਿੱਚ ਸਾਡੇ ਹਲਕੇ ਦੇ ਬਹੁਤ ਸਾਰੇ ਸਨਮਾਨਯੋਗ ਜਗਜੀਤ ਸਿੰਘ ਖੀਰਨੀਆ ਜਾਂ ਕਰਨਵੀਰ ਸਿੰਘ ਪ੍ਰਧਾਨ ਜਿਹੜਾ ਹਜਾ ਸਾਡੇ ਨਗਰ ਕੌਂਸਲ ਦੇ ਤੇ ਹੋਰ ਬਹੁਤ ਸਾਰੇ ਸਨਮਾਨਯੋਗ શિક્ષੀਤਾ ਗੁਰਬੀਰ ਸਾਹੀ ਕਾਲਜੀ ਵਾਲੇ ਤੇ ਕਿੰਗਰ ਗਾਰਟਨ ਸਕੂਲ ਵਾਲੇ ਐਡਵੋਕੇਟ ਦਰਜੀਤ ਸ਼ਾਹੀ ਬਹੁਤ ਸਾਰੇ ਸਨਮਾਨਯੋਗ ਜਿਹੜੇ ਸਾਡੇ ਹਲਕੇ ਦੇ ਆਗੂ ਸੀ ਉਹਨਾਂ ਵੱਲੋਂ ਸਨਮਾਨ ਕੀਤਾ ਗਿਆ ਇਹ ਪਲੇਰਾਂ ਦਾ ਅੱਗੇ ਵਾਸਤੇ ਤਾਂ ਕਿ ਸਾਡੀ ਨਵੀਂ ਪਨੀਰੀ ਵੀ ਇਹਨਾਂ ਨੂੰ ਦੇਖ ਦੇਖ ਕੇ ਉਤਸ਼ਾਹ ਦੇ ਨਾਲ ਖੇਡਾਂ ਮੈਦਾਨ ਲੱਗੇ ਨਸ਼ੇ ਦਾ ਜਿਹੜਾ ਕੋੜ ਚੱਲਿਆ ਪੰਜਾਬ ਨੂੰ ਉਹ ਤੋਂ ਦੂਰ ਹੋ ਸਕੇ ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ ਅਸੀਂ ਰਲ ਮਿਲ ਕੇ ਸਨਮਾਨ ਕੀਤਾ ਹੈ